ਆ ਕਿੰਨਾ?
ਪਝੱਤਰ ਕਿਲੋ ਹੈ ਨਾ?
ਹਾਂ ਹਾਂ, ਆਹ ਰਿਮੋਟ ਹੈ ਨਾ, ਆਹੀ ਰਿਮੋਟ ਹੈ ਤੇਰਾ, ਆਹੀ ਸੀ ਨਾ?
ਆ ਲੈ ਕਰੀ।
हाँ भाई।
ਕੀ ਕਿਹੜਾ ਨੱਪਾਂ, ਲਾਲ ਬਟਨ?
हम्म।
ਆਹ ਬੰਦਾ ਪਝੱਤਰ ਕਿਲੋ ਦਾ ਖੜਾ ਗਾ ਤੇ ਆਹ ਪੰਜਾਹ ਕਿਲੋ ਦਾ ਰਹਿ ਗਿਆ, ਪੱਚੀ ਕਿਲੋ ਸਿੱਧਾ ਹੀ ਲਾਤਾ। ਆ ਬਾਈ ਜਿਹੜੇ ਘਰਾਂ ਦੇ ਵਿੱਚ ਕਬਾੜ ਚੱਕਦੇ ਫਿਰਦੇ ਹੁੰਦੇ ਆ, ਇਹ ਵੀ ਪਤੰਦਰ ਕਿਸੇ ਨਾਲੋਂ ਘੱਟ ਨਹੀਂ ਆ, ਐਡਾ ਵੱਡਾ ਫਰਾਡ ਕਰਦੇ ਫਿਰਦੇ ਆਗੇ, ਵੇਟ ਹੀ ਘਟਾ ਦਿੰਦੇ ਆਗੇ। ਆਹਾ ਬਾਈ ਆ ਜੇ ਕਿਸੇ ਦੇਖਦੇ ਆ ਤੇ ਬਠਿੰਡੇ ਦੇ ਵਿੱਚ ਆ ਮਾੜਾ ਕਰ ਸਵਾਈ ਇਧਰ ਦਿਖਾ ਮਾੜਾ ਜਿਹਾ। ਆਹ ਬੰਦਾ ਹੈਗਾ, ਠੀਕ ਆ, ਆਹ ਕੰਡਾ ਲਈ ਫਿਰਦਾ ਸੀਗਾ ਤੇ ਆਪਾਂ ਇਸ ਟਾਈਮ ਤਿਉਣੇ ਪਿੰਡ ਖੜੇ ਆਂਗੇ ਤੇ ਇਹਦੇ 'ਚ ਇੱਕ ਇਹ ਰਿਮੋਟ ਲਈ ਫਿਰਦਾ ਹੈਗਾ, ਵੇਟ ਘਟਾ ਦਿੰਦਾ ਹੈਗਾ। ਦਿਖਾਈ ਬਾਈ ਆ ਕਿੰਨਾ?
ਆ ਦੇਖੋ, ਪਝੱਤਰ ਕਿਲੋ ਹੈ ਨਾ?
ਹਾਂ ਹਾਂ, ਆਹ ਰਿਮੋਟ ਹੈ ਨਾ, ਆਹੀ ਰਿਮੋਟ ਹੈ ਤੇਰਾ, ਆਹੀ ਸੀ ਨਾ?
ਆ ਲੈ ਕਰੀ।
हाँ भाई।
ਕੀ ਕਿਹੜਾ ਨੱਪਾਂ, ਲਾਲ ਬਟਨ?
हम्म।
ਆਹ ਬੰਦਾ ਪਝੱਤਰ ਕਿਲੋ ਦਾ ਖੜਾ ਗਾ ਤੇ ਆਹ ਪੰਜਾਹ ਕਿਲੋ ਦਾ ਰਹਿ ਗਿਆ, ਪੱਚੀ ਕਿਲੋ ਸਿੱਧਾ ਹੀ ਲਾਤਾ। ਕਿੱਥੋਂ ਤਿਆਰ ਕਰਵਾਇਆ ਇਹ?
दिल्ली का है भाई।
ਦਿੱਲੀ ਦਾ ਕਰਾਉਣੇ ਆ। ਹੁਣ ਤਾਂ ਕਿੰਨਾ ਕੁ ਸਮਾਨ ਚੱਕਿਆ ਇੱਥੋਂ, ਹੁਣ ਕਿੰਨਾ ਟਾਈਮ ਹੋ ਗਿਆ ਤੈਨੂੰ?
कुछ नहीं चक्का भाई, कुछ नहीं चक्का हमने।
ਹੈ ਸਮਾਨ ਤਾਂ ਤੂੰ ਲੈ ਕੇ ਜਾਂਦਾ ਹੋਇਆ, ਕਬਾੜ ਦਾ ਕੰਮ ਕਰਦਾ।
ना ना ना।
ਆ ਭਰੀ ਖੜੀ ਰੇੜੀ ਇਹਦੀ, ਇਹ ਕਿਹੜਾ ਕੋਈ ਬਖਸ਼ੀ ਹੋਊ? ਆ ਜਾ।
ਹਾਂ ਲੈ ਰੇੜੀ ਆ। ਫਿਰ ਕਹਿਣਗੇ ਵੀ ਯਾਰ ਤੁਸੀਂ ਇਹ ਗਰੀਬ ਬੰਦੇ ਨੂੰ ਉਹ ਕਰਦੇ ਪਏ ਆ। ਭਰਾਵਾ ਇਹ ਨਿੱਕੇ ਨਿੱਕੇ ਵੱਡੇ ਬਿਜ਼ਨਸ ਕਰੇ ਹੁੰਦੇ ਇਹਨਾਂ ਦੇ। ਆਹ ਰਿਮੋਟ ਤੇ ਕੰਮ ਚੱਲਦਾ ਇਹ ਯਾਰ, ਕਮਾਲ ਦੀ, ਮੈਂ ਤਾਂ ਹੈਰਾਨ ਆ ਯਾਰ, ਆਹ ਕੰਡੇ ਤੇ ਵੀ ਰਿਮੋਟ ਲੱਗਿਆ ਹੁੰਦਾਗਾ।
ਆਹ ਜਿਹੜਾ ਇਹ ਸਾਈਕਲ ਲੈ ਕੇ ਆਇਆ, ਇਹ ਕਿੰਨੇ ਕਿਲੋ ਦਾ ਹੋਊਗਾ?
ਅੱਛਾ ਹਾਂ ਆ ਵੀ ਆ। ਗੱਲ ਇਹ ਨਹੀਂ ਨਾ ਇਹਨੂੰ ਅਸੀਂ ਕੋਈ ਕੁੱਟਿਆ ਨਾ ਕੋਈ ਮਾਰਿਆ ਹਨਾ।
ਬਈ ਮੋਟਰਸਾਈਕਲ ਵੀ ਕਰੋ ਦੋ ਨੰਬਰ ਦਾ ਇਹ।
ਆਹ ਦੇਖੋ ਤੇ ਆ ਬਈ ਦੋ ਨੰਬਰ ਦਾ ਕੰਮ ਹੀ ਕਰਦਾ ਇਹ।
ਆ ਮੋਟਰਸਾਈਕਲ ਵੀ ਦੋ ਨੰਬਰ ਦਾ ਹੀ ਹੋਊਗਾ।
ਹਾਂ ਪਰ ਗੱਲ ਇਹ ਹੈ ਵੀ ਨਾ ਆਪਾਂ ਇਹਨੂੰ ਕੋਈ ਕੁੱਟਿਆ ਨਾ ਮਾਰਿਆ, ਪਰ ਗੱਲ ਕੀ ਹੈ ਵੀ ਹੁਣ ਅਗਾਹ ਕਰਦੇ ਆ ਤੁਹਾਨੂੰ ਸਾਰਿਆਂ ਨੂੰ ਵੀ ਆਹ ਬੰਦਾ ਹੈਗਾ, ਕਿੱਧਰ ਗਿਆ ਉੱਥੇ ਹੀ ਖੜਾ ਨਾ। ਤੇ ਇਹ ਸਮਾਨ ਬਈ ਜਿਵੇਂ ਮੰਨ ਲਾ ਹੁਣ ਪੱਚੀ ਕਿਲੋ ਸਿੱਧਾ ਹੀ ਉਡਾ ਦੇਣਾ ਹੈਗਾ ਹਨਾ ਆਹ ਰਿਮੋਟ ਨਾਲ, ਤੇ ਉਹ ਕੰਡਾ ਹੈਗਾ। ਇਹੋ ਜਿਹੇ ਹਾਲ ਹੋਏ ਪਏ ਯਾਰ, ਕਮਾਲ ਆ। ਉਹ ਵੀ ਯੂਪੀ ਦਾ ਹੈਗਾ, ਕਹਿੰਦਾ ਮੈਂ ਯੂਪੀ ਦਾ, ਤੇ ਇੱਥੇ ਪੰਜਾਬ 'ਚ ਰਹਿ ਕੇ ਯਾਰ ਇੰਨੇ ਮਤਲਬ ਹੌਸਲੇ ਬੁਲੰਦ ਇਹਨਾਂ ਦੇ, ਕੁੰਡੀਆਂ ਲਾਈ ਜਾਂਦੇ ਸਿੱਧੇ ਪੱਚੀ ਪੱਚੀ ਕਿਲੋ ਦੀਆਂ। ਯੂਪੀ ਦਾ ਹੀ ਨਾ ਤੂੰ ਹੈਂ?
हाँ भाई।
ਰਹਿਣਾ ਕਿੱਥੇ ਬਠਿੰਡੇ?
हाँ, इधर ही रहते हैं बीड़ रोड पे।
ਕਿੱਥੇ ਰਹਿਣਾ?
बीड़ रोड पे।
ਬੀੜ ਰੋਡ ਤੇ।
ਲੈ ਆਹ ਰਿਮੋਟ ਆ, ਆਹ ਵੀ ਆਹ ਵੀ ਬਟਨ ਕੰਮ ਕਰਦਾ ਇਹਦਾ, ਬਸ ਇਹਦੇ ਨਾਲ ਨੱਪ ਕੇ।
नहीं, ये कुछ नहीं करता।
ਪਹਿਲਾਂ ਹੀ ਫੜਿਆ ਸੀ ਕਿਸੇ ਨੇ?
ਇਹ ਕੀ ਕਰੇਗਾ?
ਪਹਿਲਾਂ ਕੁੱਟ ਪਈ ਸੀ?
ਮੈਂ ਤਾਂ ਵੀੜ ਤੋਂ ਲਿਆ, ਮੈਨੂੰ
नहीं।
ਹਾਂ
ਪਤਾ ਸੀ। ਮੈਂ ਕਿਹਾ ਮੈਂ ਤੇ ਕਦੇ ਵੀ ਕਦੇ
ਹੂੰ।
ਠੀਕ ਹੈ। ਲੈ ਬਈ ਆਹ ਕੁਛ ਹੋਈ ਜਾਂਦਾ ਗਾ ਤੇ ਬਾਕੀ ਬਈ ਬਚ ਕੇ ਰਹੋ ਤੇ
ਉਦੋਂ ਬਾਅਦ ਭੁੱਲ ਗਿਆ, ਇੱਥੇ ਅੱਧਾ ਲੱਗ ਰਿਹਾ।
ਹੂੰ।
ਕੰਡਾ ਕੁੰਡਾ ਚੈੱਕ ਕਰ ਲਿਆ ਕਰੋ। ਤਾਂ ਯਾਰ ਬੜਾ ਮੈਂ ਤਾਂ ਦੇਖਿਆ ਦਿੱਲੀ ਤੋਂ ਤਿਆਰ ਹੁੰਦਾ ਕਹਿੰਦਾ, ਤੇ ਰਿਮੋਟ ਨਾਲ ਬਟਨ ਨੱਪ ਦਿੰਦਾ, ਕਹਿੰਦਾ ਵਜਨ ਘੱਟ ਜਾਂਦਾ।
ਬਸ ਇਹਦਾ ਕੰਡਾ ਵੀ ਉਹ ਕਰਦਾ
ਲੈ ਕਮਾਲ ਆ ਯਾਰ, ਇੱਕ ਵਾਰੀ ਫੇਰ ਕਰਕੇ ਦਿਖਾਈਏ। ਹੁਣ ਸੈੱਟ ਹੋ ਜਾਊਗਾ ਜੇ ਮੈਂ ਇਹਨੂੰ ਨੱਪ ਦਿਆਂ?
ਹੂੰ। ਪਝੱਤਰ ਹੋ ਗਿਆ ਸੀ।
ਲੈ ਹੁਣ ਪਝੱਤਰ ਹੋ ਗਿਆ, ਤੇ ਇਹਨੂੰ ਇੱਕ ਵਾਰੀ ਹੋਰ ਨੱਪ ਦਿਆਂ, ਲੈ ਪੰਜਾਹ ਹੋ ਗਿਆ। ਇੰਨੀ ਚ ਗੇਮ ਪਾਈ ਜਾਂਦੇ ਆ ਇਹ। ਆ ਚੱਕ, ਆ ਚੱਕ, ਪੰਜਾਹ ਹੋ ਗਿਆ। ਪੱਚੀ ਪੱਚੀ ਕਿਲੋ ਉੱਡ ਜਾਂਦਾ ਗਾ ਯਾਰ।
ਤੀਜੇ ਹਿੱਸੇ ਦਾ ਫਰਕ ਪਾਈ ਬੈਠੇ।
ਕੀ ਕਰਨਾ ਚਾਹੀਦਾ ਬਾਈ ਯਾਰ ਇਹਦੇ ਨਾਲ? ਤੁਸੀਂ ਤਾਂ ਹਿੰਦੀ ਬੋਲਦੇ ਇਹਦੇ ਗਿਰਗਦੀਆਂ ਹੈ।
ਜੋ
ਨਹੀਂ ਮਾਰਨਾ ਕੁੱਟਣਾ
ਨਹੀਂ ਨਹੀਂ,
ਨਹੀਂ ਨਹੀਂ ਕੁੱਟਣਾ ਮਾਰਨਾ ਤਾਂ ਆਪਾਂ ਹੈ ਨਹੀਂ, ਇਹੋ ਜਿਹਾ ਕੰਮ ਕਰਦੇ ਹੀ ਨਹੀਂ ਬਾਈ ਯਾਰ,
ਇਹ ਕੰਮ ਨਾ ਯਾਰ ਕਰਿਆ ਕਰ, ਗਲਤ ਗੱਲ ਹੈ।
ਆ ਰੱਖੋ ਕੰਡਾ,
ਗਲਤ ਗੱਲ ਆ ਵੀਰੇ।
ਦੇਖਦੇ ਆ ਭਾਈ, ਕੁਛ ਨਹੀਂ ਕਰਦੇ।
ਰੱਖੋ ਇਹਦਾ ਬੰਦਾ ਲੈ ਕੇ ਆਊਗਾ ਜੀ।
ਇੱਥੇ ਜਾਂਦਾ ਫੇਰ ਠੱਗ ਲਓ ਕਿਸੇ ਨੂੰ।
ਇੱਥੇ ਕੰਡਾ ਚੱਲੋ ਉਧਰ ਗੁਰਜੀਤ, ਚੱਕੋ ਕੰਡਾ।
ਵਾਹ ਤੇ ਰੱਖੋ ਬਈ ਹਨਾ, ਇਹ ਕੰਮ ਬਹੁਤ ਗਲਤ ਆ।
ਆਪੇ ਸਹੀ ਕੰਡਾ ਲੈ ਲੂਗਾ।